ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕਿਰਪਾਲ ਸਿੰਘ, ਤੁਸੀਂ ਦੇਖ ਰਹੇ ਹੋ ਪੜਚੋਲ। ਡੇਰਾ ਬਾਬਾ ਨਾਨਕ ਦੇ ਕਸਬਾ ਧਿਆਨਪੁਰ ਦੇ ਰਹਿਣ ਵਾਲੇ ਨਿਸ਼ਾ ਤੇ ਅਮਿਤ ਬੀਤੇ ਕੱਲ੍ਹ ਵੈਸ਼ਨੋ ਦੇਵੀ ਦੀ ਯਾਤਰਾ ਵਾਸਤੇ ਗਏ ਸਨ, ਜਿੱਥੇ ਉਹਨਾਂ ਨਾਲ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਭਵਨ ਤੋਂ ਲਗਭਗ 1.5 ਕਿਲੋਮੀਟਰ ਪਹਿਲੋਂ ਇੱਕ ਪੱਥਰ ਨਿਸ਼ਾ ਦੇ ਉੱਤੇ ਆਣ ਡਿੱਗਦਾ ਹੈ, ਜਿਸ ਦੌਰਾਨ ਨਿਸ਼ਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਅੱਜ ਨਿਸ਼ਾ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਧਿਆਨਪੁਰ ਵਿਖੇ ਲਿਆਂਦੀ ਗਈ, ਜਿੱਥੇ ਉਹਨਾਂ ਨੂੰ ਨਮ ਅੱਖਾਂ ਨਾਲ ਵਿਦਾਈ ਦਿੱਤੀ ਗਈ। ਇਸ ਸਾਰੀ ਘਟਨਾ ਦੀ ਜਾਣਕਾਰੀ ਨਿਸ਼ਾ ਦੇ ਪਤੀ ਅਮਿਤ ਨੇ ਪੱਤਰਕਾਰਾਂ ਨੂੰ ਦਿੰਦਿਆਂ ਦੱਸਿਆ।
ਅਮਿਤ ਕੁਮਾਰ।
ਪਹਿਲੀ ਗੱਲ ਤੇ ਬਹੁਤ ਮਾੜੀ ਗੱਲ ਹੋਈ ਹੈ ਔਰ ਅਸੀਂ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ। ਔਰ ਵਾਪਰਿਆ ਕਿੱਦਾਂ ਹਾਦਸਾ?
ਹਾਦਸਾ ਜੀ, ਬਸ ਅਸੀਂ ਜਾ ਰਹੇ ਹਾਂ ਤੇ ਬਾਹਰ ਬਹੁਤ ਵਧੀਆ ਆਇਆ ਵਿਊ, ਬਹੁਤ ਵਧੀਆ ਆਇਆ। ਕਹਿੰਦੀ ਮੈਂ ਫੋਟੋ ਖਿੱਚਣੀ ਹੈ। ਬਸ ਫੋਟੋ ਖਿੱਚਣ ਦੇ ਚੱਕਰ 'ਚ ਹੀ ਇੱਕ ਸਹੀ ਆਈ ਹੈ, ਇੱਕ ਨਹੀਂ ਸਹੀ ਆਈ। ਕਹਿੰਦੀ ਜਿਹੜੀ ਨਹੀਂ ਸਹੀ ਆਈ, ਮੈਂ ਪਿੱਛੇ ਜਾ ਕੇ ਫੋਟੋ ਖਿਚਵਾਉਣੀ ਹੈ। ਬਸ ਪਿੱਛੇ ਜਾਣ ਦੀ ਦੇਰ ਹੋਈ ਹੈ ਤੇ ਇੱਕ ਸਕਿੰਟ ਦੇ ਵਿੱਚ ਹੀ ਪੱਥਰ ਉਹਦੇ ਉੱਪਰ ਆ ਗਿਆ ਤੇ ਮੇਰੇ ਹੱਥ 'ਚ ਮੋਬਾਈਲ ਹੀ ਰਹਿ ਗਿਆ ਕਿ ਮੈਂ ਨਾ ਚੀਕ ਮਾਰਨ ਜੋਗਾ, ਨਾ ਮੈਂ ਕੁਛ ਕਰਨ ਜੋਗਾ ਉੱਥੇ। ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿ ਬਣ ਕੀ ਗਿਆ ਮੇਰੇ ਨਾਲ।
ਹਾਦਸਾ ਵਾਪਰਿਆ ਕਿੱਥੇ ਜੀ?
ਇਹ ਹਾਦਸਾ ਵਾਪਰਿਆ ਭਵਨ ਤੋਂ 1.5 ਕੁ ਕਿਲੋਮੀਟਰ ਪਿੱਛੇ ਵਾਪਰਿਆ, ਹਿਮਕੋਟੀ ਲਾਗੇ।
ਲਾਈਨ ਸਲਾਈਡਿੰਗ?
ਹਾਂਜੀ, ਲੈਂਡ ਸਲਾਈਡਿੰਗ। ਪਹਿਲਾਂ ਬਾਰਿਸ਼ ਬਹੁਤ ਤੇਜ਼ ਹੋਈ ਸੀ ਤੇ ਬਾਰਿਸ਼ ਦੇ ਬਾਅਦ ਇਹ ਇੱਕਦਮ ਹਾਦਸਾ ਵਾਪਰ ਗਿਆ।
ਤੇ ਜਦੋਂ ਮੌਕੇ ਦੇ ਉੱਤੇ ਹੋਰ ਵੀ ਕੈਜੂਅਲਟੀ ਹੋਈਆਂ ਜਾਂ ਸੱਟਾਂ ਲੱਗੀਆਂ ਲੋਕਾਂ ਨੂੰ?
ਹਾਂਜੀ, ਇੱਕ ਛੋਟਾ ਬੱਚਾ ਹੈ, ਉਹਦੇ ਸਿਰ ਤੇ ਵੀ ਥੋੜ੍ਹੀ ਜਿਹੀ ਲੱਗੀ ਹੈ ਜੀ। ਤੇ ਇੱਕ ਲੇਡੀ ਸੀਗੇ, ਉਹ ਕਾਹਨਪੁਰ ਦੇ ਨੇ, ਉਹਨਾਂ ਦੀ ਵੀ ਡੈਥ ਹੋ ਗਈ ਮੌਕੇ ਤੇ। ਹਾਂਜੀ।
ਤੇ ਤੁਹਾਡੇ ਇੱਥੇ ਡੈੱਡ ਬੋਡੀ ਪਹੁੰਚਾਉਣ ਦੇ ਵਿੱਚ ਤੁਹਾਡੀ ਕਿੱਦਾਂ?
ਸ਼ਰਾਈਨ ਬੋਰਡ ਨੇ ਬਹੁਤ ਮਦਦ ਕੀਤੀ ਸਾਡੀ। ਹਾਂਜੀ, ਸ਼ਰਾਈਨ ਬੋਰਡ ਨੇ ਬਹੁਤ ਮਦਦ ਕੀਤੀ।
ਸਾਡੇ ਨਾਲ ਉਹਨਾਂ ਦੇ ਲੜਕੀ ਦੇ ਫਾਦਰ, ਉਹ ਵੀ ਇੱਥੇ ਨੇ, ਉਹਨਾਂ ਨਾਲ ਮਾਹੌਲ ਗਮਗੀਨ ਹੈ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿਜੇ।
ਇਹ ਤੁਹਾਡੇ ਕੀ ਲੱਗਦੀ ਸੀ?
ਮੇਰੇ ਬੇਟੀ ਜੀ। ਹਾਂਜੀ।
ਤੇ ਕਿੱਦਾਂ ਸਾਰਾ ਹਾਦਸਾ ਵਾਪਰਿਆ? ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
28 ਜੁਲਾਈ ਨੂੰ ਵਿਆਹ ਹੋਇਆ ਜੀ। ਤੇ ਹਾਦਸਾ, ਬੱਚੇ ਖੁਸ਼ ਹੀ ਬੜੇ, ਕਹਿੰਦੇ ਪਿਛਲੇ ਤੋਂ ਪਿਛਲੇ ਜਨਮ ਅਸ਼ਟਮੀ ਤੋਂ ਪਹਿਲਾਂ ਕਹਿੰਦਾ ਸੀ ਬੱਚੇ ਜਾਣਾ ਮੈਂ ਵੈਸ਼ਨੋ ਦੇਵੀ, ਉਹ ਜਾਣ ਨਹੀਂ ਹੋਇਆ, ਜਨਮ ਅਸ਼ਟਮੀ ਵਿੱਚ ਆ ਗਈ। ਤੇ ਰੱਬ ਦਾ ਭਾਣਾ ਇਹ ਐਤਕੀ ਦੇ ਐਤਵਾਰ ਦੇ ਜੇ ਤੇ ਸੋਮਵਾਰ ਚੱਲ ਇਹ ਸੁਣਾ ਦਿਆ। ਕੀ ਕਹਿ ਸਕਦੇ ਹਾਂ, ਦੱਸੋ।
ਕਿੰਨੇ ਬੱਚੇ ਤੁਹਾਡੇ?
ਇੱਕੋ ਹੀ ਦੁੱਧੀ ਮੇਰੀ।